ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਹਰ ਰੋਜ਼ ਦੀ ਵਰਤੋਂ ਵਿੱਚ ਆਉਣ ਵਾਲੇ ਵਾਕਾਂ ਬਾਰੇ ਗੱਲ ਕਰਾਂਗੇ। ਤੁਹਾਡਾ ਕੀ ਹਾਲ ਹੈ? How are you? ਤੁਹਾਡਾ ਕੀ ਹਾਲ ਹੈ? What's up? ਕੀ ਚੱਲ ਰਿਹਾ ਹੈ? What is going on? ਕੁਝ ਖਾਸ ਨਹੀਂ। Nothing special. ਸਾਵਧਾਨ ਰਹੋ। Be alert. ਬਹੁਤ ਵਧੀਆ। Excellent. ਤੁਹਾਡੇ ਪਿੱਛੇ। Behind you. ਇਸ ਵਿੱਚ ਕੀ? What is in it? ਕੀ ਤੁਸੀਂ ਸੁਣਿਆ? Did you hear? ਪਤਾ ਹੈ? You know what? ਉਹ ਰਸਤੇ ਵਿੱਚ ਆ ਰਿਹਾ ਹੈ। He is on the way. ਕੀ ਤੁਸੀਂ ਇਹ ਜਾਣਦੇ ਹੋ? Do you know that? ਇਹ ਜ਼ਰੂਰੀ ਸੀ। This was necessary. ਉਹ ਆਰਾਮ ਕਰ ਰਹੀ ਹੈ। She is taking rest. ਕੱਲ੍ਹ ਕੋਈ ਨਹੀਂ ਆਇਆ। Nobody came yesterday. ਆਪਣੇ ਗੁੱਸੇ ਨੂੰ ਛੱਡ ਦਿਓ। Let go of your anger. ਇਹ ਤੁਹਾਡੇ ਤੇ ਹੈ। It is up to you. ਧੰਨਵਾਦ ਜੀ।